ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਤੁਹਾਨੂੰ ਬੁਕਰਮ ਵਾਲਾ ਗਲਾ ਜਿਹੜਾ ਹੈ ਉਹ ਅਟੈਚ ਕਰਕੇ ਦਿਖਾਉਣਾ ਸੀਗਾ। ਤੇ ਇਹ ਗਲੇ ਮੀਡੀਅਮ ਸਾਈਜ਼ ਦੇ ਕਹਿ ਕੇ ਲਏ ਸੀ, ਥੋੜ੍ਹੇ ਜਿਹੇ ਹੈਗੇ ਨੇ ਵੱਡੇ, ਤੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਛੋਟਾ ਕਰ ਸਕਦੇ ਹਾਂ। ਇੱਥੋਂ ਆਪਾਂ ਮੇਚ ਲਿਆ ਹੈਗਾ ਇੱਥੇ ਤੱਕ, ਇੱਥੋਂ ਲੈ ਕੇ ਇੱਥੇ ਤੱਕ ਆਪਾਂ ਮੇਚ ਲਿਆ ਢਾਈ ਇੰਚ ਦਾ। ਇੱਥੋਂ ਲੈ ਕੇ ਇੱਥੇ ਤੱਕ ਆਪਾਂ ਮੇਚਿਆ ਤੇ ਢਾਈ ਇੰਚ ਦਾ ਹੋਇਆ। ਇੰਨਾ ਜਿਹੜਾ ਇਹ ਵੱਡਾ ਗਲਾ, ਤੇ ਇਹ ਦੋਨਾਂ ਪਾਸਿਓਂ ਥੋੜ੍ਹਾ ਥੋੜ੍ਹਾ ਲਾ ਕੇ ਤੇ ਗਲਾ ਜਿਹੜਾ ਕਾਫੀ ਵੱਡਾ ਹੋ ਜਾਣਾ, ਇਸ ਲਈ ਆਪਾਂ ਇੱਥੇ ਸਿਲਾਈ ਲਾ ਲੈਂਦੇ ਹਾਂ। ਤੇ ਜੇ ਵੱਡਾ ਆ ਜੇ ਗਲਾ ਤੇ ਆਪਾਂ ਇਸ ਤਰ੍ਹਾਂ ਨਾ ਸਿਲਾਈ ਵੀ ਲਾ ਸਕਦੇ ਹਾਂ। ਇਸ ਤਰ੍ਹਾਂ ਨਾ ਆਪਾਂ ਸਿਲਾਈ ਲਾ ਲੈਣੀ। ਕੈਂਚੀ ਲਾਉਣ ਦੇ ਨਾਲ ਨਾਲ ਆਪਣਾ ਜਿਹੜਾ ਕਟਰ ਹੈ ਨਾ, ਇਹ ਵੀ ਲਾਉਣ ਵਾਲਾ ਹੈ, ਇਹ ਵੀ ਆਪਾਂ ਤੁਹਾਨੂੰ ਕਿਸੇ ਦਿਨ ਲਾ ਕੇ ਦਿਖਾਉਂਦੇ ਹਾਂ। ਤੇ ਇਸ ਤਰ੍ਹਾਂ ਕਰਕੇ ਇਹਨੂੰ ਤੇ ਦੂਸਰੀ ਇੱਕ ਸਿਲਾਈ ਜਿਹੜੀ ਆਪਾਂ ਹੋਰ ਲਾ ਦਿੰਦੇ ਹਾਂ। ਇਹ ਜਿਹੜਾ ਗਲੇ ਦਾ ਕਾਫੀ ਫਰਕ ਪੈ ਜਾਂਦਾ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇੱਕ ਸਿਲਾਈ ਖੋਲ ਕੇ ਇਸ ਤਰ੍ਹਾਂ ਹੋਰ ਲਾ ਦਿੰਦੇ ਹਾਂ। ਲਓ ਜੀ, ਹੁਣ ਦੇਖੋ ਇਹ ਹੋ ਗਿਆ ਮੀਡੀਅਮ ਸਾਈਜ਼ ਦਾ ਹੋ ਗਿਆ। ਪਹਿਲਾਂ ਥੋੜਾ ਜ਼ਿਆਦਾ ਵੱਡਾ ਸੀ, ਇਹ ਤਿੰਨ ਇੰਚ ਦੀ ਚੌੜਾਈ ਵਾਲਾ ਸੀਗਾ। ਠੀਕ ਹੈ, ਤੇ ਆਪਾਂ ਚੱਲਦੇ ਹਾਂ ਹੁਣ ਪ੍ਰੈਸ ਨਾਲ ਇਹਨੂੰ ਚਪਕੇਵਾਂਗੇ। ਪ੍ਰੈਸ ਨਾਲ ਚਪਕੇ ਕੇ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਇਸ ਤਰ੍ਹਾਂ ਪੀਸ ਲੈ ਲੈਣਾ ਇੱਕ ਕੱਪੜੇ ਦਾ, ਤੇ ਉਹਦੇ ਤੇ ਜਿੱਧਰ ਨੂੰ ਆਪਾਂ ਗਲ ਧਰ ਕੇ ਲਾਉਣਾ ਨਾ, ਆਹ ਵਾਲਾ ਜਿਹੜਾ ਨਿਸ਼ਾਨ ਹੈ ਤੁਸੀਂ ਵਿਚਲਾ, ਇਹ ਪੰਜ ਇੰਚ ਦਾ ਲਾ ਲੈਣਾ ਜੀ। ਇਹ ਪੰਜ ਇੰਚ ਦਾ ਨਿਸ਼ਾਨ ਲਾ ਲੈਣਾ। ਤੇ ਇੱਥੇ ਆਪਾਂ ਜਿਹੜਾ ਇਹਦਾ ਚੇੜ ਵਾਲਾ ਪਾਸਾ ਹੈ ਨਾ, ਜਿਹਦੇ ਤੇ ਆ ਗੂੰਦ ਲੱਗੀ ਹੁੰਦੀ ਹੈ ਉਹਨਾਂ ਚਿਪਕਣ ਵਾਲੇ, ਉਹਨਾਂ ਉਹਨੂੰ ਅੰਦਰਲੇ ਪਾਸੇ ਨੂੰ ਧਰ ਕੇ ਲੀਰ ਨੂੰ ਆਪਾਂ ਪੁੱਠੀ ਧਰ ਲੈਣਾ, ਤੇ ਇਸ ਤਰ੍ਹਾਂ ਗਲਾ ਜਿਹੜਾ ਨਾ ਇਸ ਤਰ੍ਹਾਂ ਸੈੱਟ ਕਰ ਲੈਣਾ ਬਿਲਕੁਲ। ਜੇ ਤੁਹਾਨੂੰ ਲੰਬਾਈ 'ਚ ਲੱਗੇ ਤਾਂ ਤੁਸੀਂ ਲੰਬਾਈ 'ਚ ਵੀ ਥੋੜ੍ਹਾ ਜਿਹਾ ਕੱਟ ਲੈਣਾ। ਇਸ ਤਰ੍ਹਾਂ ਧਰ ਕੇ ਬਿਲਕੁਲ ਤੇ ਇਹਦੇ ਉੱਤੇ ਆਪਾਂ ਪ੍ਰੈਸ ਲਗਾ ਦਾਂਗੇ। ਇਸ ਤਰ੍ਹਾਂ ਪ੍ਰੈਸ ਦੇ ਨਾਲ ਨਾ ਬਹੁਤ ਵਧੀਆ ਚਿਪਕ ਜਾਂਦਾ ਤੇ ਫਿਰ ਹਿੱਲਦਾ ਨਹੀਂ ਗਾ ਬਿਲਕੁਲ ਵੀ। ਲਓ ਜੀ, ਆਪਣਾ ਗਲਾ ਚਿਪਕ ਗਿਆ ਤੇ ਨਾਲੇ ਦੇਖੋ ਮੀਡੀਅਮ ਸਾਈਜ਼ ਦਾ ਹੋ ਗਿਆ। ਹੁਣ ਇਹ ਵੱਡਾ ਸੀ ਨਾ, ਇੱਥੋਂ ਆਪਾਂ ਛੋਟਾ ਕਰ ਲਿਆ।
ਜੇ ਗਲਾ ਨਹੀਂ ਚਿਪਕ ਚਿਪਕਦਾ, ਕਈ ਵਾਰੀ ਚੇੜ ਘੱਟ ਹੁੰਦੀ ਹੈ, ਇਹ ਤਾਂ ਬਹੁਤ ਵਧੀਆ ਗਲੇ ਨੇ, ਤੇ ਫਿਰ ਤੁਸੀਂ ਥੋੜ੍ਹਾ ਜਿਹਾ ਪਹਿਲਾਂ ਲੀਰ ਨੂੰ ਪ੍ਰੈਸ ਕਰਕੇ ਗਰਮ ਕਰ ਲਿਆ ਕਰੋ। ਚਲੋ ਜੀ, ਲਓ ਜੀ, ਇਹਦਾ ਫਾਲਤੂ ਕੱਪੜਾ ਆਪਾਂ ਪਾਸੇ ਤੋਂ ਕੱਟ ਦਿੱਤਾ, ਅੱਧੇ ਅੱਧੇ ਇੰਚ ਦਾ ਇਹਦਾ ਮਾਰਜਨ ਆਪਾਂ ਰੱਖ ਲਿਆ ਤੇ ਹੁਣ ਇਹਨੂੰ ਆਪਾਂ ਮੋੜਾਂਗੇ। ਇਹ ਆਪਾਂ ਗਲਾ ਇਸ ਤਰ੍ਹਾਂ ਮੋੜ ਕੇ ਲੀਰ ਬਿਲਕੁਲ ਤਿਆਰ ਕਰ ਲੈਣਾ, ਫਿਰ ਤੁਹਾਨੂੰ ਅਟੈਚ ਕਰਕੇ ਦਿਖਾਵਾਂਗੇ। ਇਸ ਤਰ੍ਹਾਂ ਆਪਾਂ ਸਾਰੀ ਲੀਰ ਨੂੰ ਅੰਦਰ ਨੂੰ ਮੋੜ ਮੋੜ ਕੇ ਤੇ ਸਿਲਾਈ ਲਾ ਲਾਂਗੇ। ਇਸ ਤਰ੍ਹਾਂ। ਲਓ ਜੀ, ਜੇ ਤੁਹਾਨੂੰ ਗਲਾ ਵੱਡਾ ਲੱਗਦਾ, ਉੱਪਰ ਨੂੰ ਲੰਬਾ ਲੱਗਦਾ, ਤੁਸੀਂ ਜਿੰਨਾ ਵੀ ਗਲਾ ਲਾਉਣਾ ਮੇਚ ਲਓ, ਮੇਚ ਕੇ ਥੋੜ੍ਹਾ ਤੁਸੀਂ ਉੱਪਰ ਨੂੰ ਧਰ ਸਕਦੇ ਹੋ। ਅੱਧਾ ਇੰਚ ਤਾਂ ਇਹਨੇ ਵਿੱਚ ਆ ਹੀ ਜਾਣਾ ਆਪਣੀ, ਹੈ ਨਾ, ਤੀਰੇ ਦੇ ਵਿੱਚ, ਜਿਹੜਾ ਮੋਢੇ ਦੇ ਵਿੱਚ ਅੱਧਾ ਇੰਚ ਆ ਜਾਣਾ, ਠੀਕ ਰਹਿ ਜੂਗਾ। ਜੇ ਤੁਹਾਨੂੰ ਵੱਡਾ ਲੱਗਦਾ, ਤੁਸੀਂ ਛੋਟਾ ਲਾਉਣਾ ਤੇ ਤੁਸੀਂ ਕਰ ਸਕਦੇ ਹੋ। ਹੁਣ ਇਹਨੂੰ ਐ ਮੋੜ ਕੇ ਆਪਾਂ ਤੇ ਇਹਦੇ ਵਿਚਾਲੜਾ ਐ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ, ਤੇ ਆਪਾਂ ਤੁਹਾਨੂੰ ਉਹਦੇ ਤੇ ਧਰ ਕੇ ਲਾ ਕੇ ਦਿਖਾਉਣੇ ਆ। ਲਓ ਜੀ, ਇਹ ਭਾਰੀ ਨੇ ਨਾਪੇ ਦਾ ਹੈਗਾ ਕਮੀਜ਼, ਇਹਦੇ ਆਪਾਂ ਪਾਏ ਹੋਏ ਨਾ ਪਲੇਟ, ਇਹ ਕਢਾਈ ਵਾਲਾ ਕਮੀਜ਼ ਇਸ ਤਰ੍ਹਾਂ ਕਰਕੇ ਇਹਦਾ ਮੋੜਿਆ ਹੋਇਆ ਵਾ। ਤੇ ਇਹਦੇ ਤੇ ਆਪਾਂ ਆ ਜਿਹੜਾ ਕੱਟ ਲਾਇਆ, ਕੱਟ ਦੇ ਨਾਲ ਆਪਾਂ ਕੱਟ ਨੂੰ ਮਿਲਾ ਲੈਣਾ ਇਸ ਤਰ੍ਹਾਂ। ਤੇ ਉਹ ਵੱਡੇ ਗਲੇ ਜ਼ਿਆਦਾ ਪਾਉਂਦੇ ਨਹੀਂਗੇ, ਫਿਰ ਨਾ ਅੱਗੇ ਨੂੰ ਡਿੱਗਦੇ ਨੇ। ਤੇ ਆਹ ਵਾਲੀ ਜਿਹੜੀ ਹੈਗੀ ਆ ਆਪਾਂ ਆਹ ਜਿਹੜੀ ਆਪਾਂ ਜਿੱਥੇ ਸਿਲਾਈ ਲਾਈ ਸੀ, ਉਹ ਇਹਦੇ ਤਰੀਜ ਦੇ ਨਾਲ ਮਿਲਾ ਲੈਣਾ। ਤੇ ਇੱਥੇ ਤੁਸੀਂ ਇਸ ਤਰ੍ਹਾਂ ਕਰਕੇ ਨਾ ਤਰਪਾਈ ਵਾਲੀ ਸੂਈ ਹੈ ਜਿਹੜੀ, ਉਹਨੂੰ ਇਸ ਤਰ੍ਹਾਂ ਕਰਕੇ ਤੋਪੇ ਜੇ ਭਰ ਕੇ ਲਾ ਸਕਦੇ ਹੋ, ਫਿਰ ਗਲਾ ਨਾ ਹਿੱਲਦਾ ਨਹੀਂ ਗਾ, ਜਿਵੇਂ ਮਰਜ਼ੀ ਤੁਸੀਂ ਸਿਲਾਈ ਕਰ ਲਓ। ਇਸ ਸਾਈਡ ਤੋਂ ਆਪਾਂ ਲੱਗਣਾ ਹੈ, ਜਿੱਧਰੋਂ ਮਰਜ਼ੀ ਲੱਗ ਜਾਓ, ਚਾਹੇ ਇੱਧਰੋਂ ਚਾਹੇ ਇੱਧਰੋਂ।
ਗਲਾ ਆਪਣਾ ਸੈੱਟ ਹੈ, ਹਿੱਲਦਾ ਨਹੀਂ ਗਾ। ਇਹ ਆਹ ਵਾਲੀ ਇਹਦੇ ਨਾਲ ਨਾਲ ਆਪਾਂ ਸਿਲਾਈ ਲਿਆਉਣੀ ਹੈ, ਬਿਲਕੁਲ ਨਾਲ ਨਾਲ ਇਹਦੇ ਸਿਲਾਈ ਲਿਆਉਣੀ ਹੈ, ਇਹਦੇ ਉੱਪਰ ਨਾ ਹੋਵੇ ਤੇ ਨਾ ਹੀ ਜ਼ਿਆਦਾ ਦੂਰ ਹੋਵੇ, ਨਾਲ ਨਾਲ ਆਵੇ। ਤੁਸੀਂ ਇਸ ਤਰ੍ਹਾਂ ਨਾ ਹੌਲੀ ਹੌਲੀ ਲਾ ਲਿਓ। ਇਸ ਤਰ੍ਹਾਂ ਦੇਖੋ, ਬਿਲਕੁਲ ਨਾਲ ਨਾਲ ਆਉਂਦੀ ਪਈ।
ਹਾਂ।
ਜਦੋਂ ਆਪਾਂ ਬਣਾਉਣ ਲੱਗ ਜਾਂਦੇ ਹਾਂ ਨਾ, ਫਿਰ ਆਪਣੇ ਆਪ ਹੀ।
ਹੈ ਜ਼ਰੂਰੀ ਬਹੁਤ।
ਹੁਣ ਆਪਾਂ ਇੱਥੋਂ ਸੂਈ ਕੱਢ ਦਾਂਗੇ।
ਠੀਕ ਹੈ। ਚੱਲ ਕੋਈ ਨੀ, ਵੇਖ ਲੈਂਦੇ। ਹਾਂ। ਹੂੰ, ਹੈ ਸੀ ਕੰਮ ਤੇ।
ਦੱਸੀ ਨਾ ਜਦੋਂ ਬਣਾਇਆ।
ਅੱਛਾ।
ਇਸ ਤਰ੍ਹਾਂ ਕਰਕੇ ਨਾ ਤੁਸੀਂ ਹੱਥ ਦੇ ਨਾਲ ਇਹਨੂੰ ਕੱਪੜੇ ਨੂੰ ਘੁਮਾ ਲੈਣਾ। ਇਸ ਤਰ੍ਹਾਂ ਆਪਣਾ ਸਿੱਧੇ ਪਾਸੇ ਤੁਸੀਂ ਇਸ ਤਰ੍ਹਾਂ ਰੱਖ ਕੇ ਤੇ ਬਿਲਕੁਲ ਸਫਾਈ ਦੇ ਨਾਲ ਅਟੈਚ ਕਰ ਲੈਣਾ। ਤੇ ਹੁਣ ਆਪਾਂ ਮਾਰਜਨ ਥੋੜਾ ਥੋੜਾ ਛੱਡ ਕੇ ਤੇ ਸਾਰਾ ਕੱਪੜਾ ਜਿਹੜਾ ਕੱਟ ਦੇਣਾ ਹੈ। ਬਿਲਕੁਲ ਵਿਚਾਲੇ ਲੱਗੂਗਾ ਤੁਹਾਡਾ, ਨਾਲੇ ਸਾਫ ਸੁਥਰੇ ਢੰਗ ਦੇ ਨਾਲ ਲੱਗੂਗਾ। ਇੰਨਾ ਇੰਨਾ ਕੁ ਆਪਾਂ ਮਾਰਜਨ ਰੱਖਣਾ। ਲਓ ਜੀ, ਸਾਰਾ ਕਟਿੰਗ ਕਰਕੇ ਤੇ ਛੋਟੇ ਛੋਟੇ ਆਪਾਂ ਨਾ ਇਹਦੇ ਨਾਲ ਟੱਕ ਜੇ ਲਾ ਲੈਣੇ। ਲਓ ਜੀ, ਇਸ ਤਰ੍ਹਾਂ ਵੱਡਾ ਵੱਖਾ ਕਰਕੇ ਤੇ ਇਹਦੇ ਆਪਾਂ ਆਲੇ ਦੁਆਲੇ ਕੱਚਾ ਕਰ ਦੇਣਾ, ਤਾਂ ਕਿ ਤਰਪਾਈ ਸੌਖੀ ਹੋ ਜਾਂਦੀ ਹੈ। ਲਓ ਜੀ, ਦੇਖੋ ਕਿੰਨਾ ਸੋਹਣਾ ਆਪਣਾ ਗਲਾ ਲੱਗ ਕੇ ਬਿਲਕੁਲ।
ਠੀਕ ਹੈ ਜੀ। ਤੇ ਜੇ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜੇ ਕੁਝ ਪੁੱਛਣਾ ਹੋਇਆ ਤੁਸੀਂ ਜ਼ਰੂਰ ਪੁੱਛ ਸਕਦੇ ਹੋ। ਤੇ ਅਗਲੀ ਵੀਡੀਓ ਆਪਾਂ ਪਾਵਾਂਗੇ ਵੀ ਇਹ ਗਲਾ ਉੱਪਰ ਨੂੰ ਕਾਹਤੋਂ ਚੜ੍ਹਦਾ। ਇਹ ਨਹੀਂ ਚੜ੍ਹਦਾ, ਕਈਆਂ ਦੇ ਚੜ੍ਹਦੇ ਆ। ਆਪਾਂ ਤੁਹਾਨੂੰ ਦੱਸਾਂਗੇ ਕੀ ਕੀ ਕਾਰਨ ਹੁੰਦੇ ਨੇ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ। ਸਤਿ ਸ਼੍ਰੀ ਅਕਾਲ ਜੀ।